ਮਸ਼ਹੂਰ ਪੰਜਾਬੀ ਗਾਇਕ Rajveer Javanda ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਨੂੰ ਚਾਹਣ ਵਾਲੇ ਬਹੁਤ ਹੈ। ਅੱਜ ਉਹਨਾਂ ਦੇ ਪੋਣਾ ਪਿੰਡ ਦੇ ਵਿੱਚ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ ਤੇ ਜਲੰਧਰ ਤੋਂ ਇੱਕ ਸ਼ਖਸ ਖਾਸ ਕਰਕੇ ਉਹਨਾਂ ਦਾ ਇੱਕ ਸਕੈਚ ਬਣਾ ਕੇ ਲਿਆਇਆ ਹੈ। ਇਸ ਦਾ ਨਾਮ ਹੈ ਆਰਟਿਸਟ ਦਾ ਸ਼ਰਨਜੀਤ ਸਿੰਘ। ਗੱਲਬਾਤ ਕਰ ਲੈਂਦੇ ਹਾਂ ਇਸ ਨਾਲ। ਬੇਟੇ ਸ਼ਰਨਜੀਤ, ਕਦੋਂ ਬਣਾਇਆ ਹੈ?
ਇਹ ਕੱਲ੍ਹ ਤਿਆਰ ਕੀਤਾ ਮੈਂ।
ਕੱਲ੍ਹ ਤਿਆਰ ਕੀਤਾ ਹੈ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜਲੰਧਰ ਜ਼ਿਲ੍ਹਾ ਖੁਰਲਾਪੁਰ ਪਿੰਡ ਤੋਂ।
ਤੁਸੀਂ ਕਦੋਂ ਤੋਂ ਇਹਨਾਂ ਦੇ ਫੈਨ ਹੋ?
ਜਦੋਂ ਤੋਂ ਇਹਨਾਂ ਦੇ ਗਾਣੇ ਆਉਂਦੇ ਆ, ਬਹੁਤ ਚਿਰ ਦੇ। ਹਾਂਜੀ।
ਅੱਛਾ ਜੀ, ਤੇ ਕੀ ਮਨ ਚ ਆਇਆ ਤੁਹਾਡਾ?
ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਣਾਈ, ਕਿਉਂਕਿ ਦੁੱਖ ਦੀ ਗੱਲ ਆ ਕਿ ਉਹ ਸਾਡੇ ਵਿੱਚ ਨਹੀਂ ਰਹੇ।
ਇਸ ਤੋਂ ਪਹਿਲਾਂ ਵੀ ਕਦੀ ਤੁਸੀਂ ਬਣਾਉਂਦੇ ਰਹੇ ਹੋ?
ਹਾਂਜੀ, ਬਹੁਤ ਬਣਾਈਆਂ ਪਹਿਲਾਂ ਵੀ।
ਕਿੰਨਾ ਕਿੰਨਾ ਦੀਆਂ ਹੁਣ ਤੱਕ ਬਣਾ ਚੁੱਕੇ ਹੋ?
ਸਾਰੇ ਕਲਾਕਾਰਾਂ ਦੀਆਂ, ਜਿੱਦਾਂ ਸਿੱਧੂ ਮੂਸੇਵਾਲਾ ਜੀ ਹੋ ਗਏ, ਗੁਰਦਾਸ ਮਾਨ ਜੀ, ਬਾਕੀ ਸਾਰਿਆਂ ਦੀਆਂ ਵੀ।
ਹੁਣ ਜਦੋਂ ਇਹ ਬਣਾ ਰਹੇ ਸੀ, ਕੀ ਮਨ ਦੇ ਵਿੱਚ ਆ ਰਿਹਾ ਸੀ?
ਮਨ ਦੇ ਵਿੱਚ ਦੁੱਖ ਸੀ, ਪਰ ਸ਼ਰਧਾਂਜਲੀ ਦੇਣ ਲਈ ਮੈਂ ਤਿਆਰ ਕੀਤੀ।
ਤੇ ਤੁਸੀਂ ਪੜ੍ਹਦੇ ਹੋ?
ਹਾਂਜੀ।
ਤੁਸੀਂ ਪੜ੍ਹਦੇ ਹੋ?
ਹਾਂਜੀ।
ਕਿੱਥੇ ਪੜ੍ਹਦੇ ਹੋ?
ਮੈਂ ਆਪਣੇ ਪਿੰਡ ਹੀ ਮੈਤਪੁਰ ਸਕੂਲ 'ਚ, ਬੇਟ ਖਾਲਸਾ।
ਸਕੂਲ ਨਹੀਂ ਗਏ?
ਅੱਜ ਸਕੂਲ ਇੱਥੇ ਆਉਣਾ ਸੀ ਮੈਂ, ਉਹਦਾ ਕਰਕੇ ਨਹੀਂ ਅੱਜ ਜਾ ਹੋਇਆ।
ਅੱਛਾ, ਤੁਸੀਂ ਛੁੱਟੀ ਲਿੱਤੀ ਆ ਸਪੈਸ਼ਲ ਸਕੂਲ ਕਰਕੇ?
ਹਾਂਜੀ।
ਅੱਛਾ, ਤੇ ਜਦੋਂ ਫੋਟੋ ਬਣਾ ਰਹੇ ਸੀ ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹੀ ਬਣਾਉਣੀ ਹੈ ਫੋਟੋ, ਕਿਸ ਤਰ੍ਹਾਂ ਆ ਰਿਹਾ ਸੀ?
ਇਹ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਮੈਂ ਬਣਾਈ ਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਉਹ ਆਪਣੇ ਵਿੱਚ ਨਹੀਂ ਰਹੇ ਤੇ ਵੱਡਾ ਘਾਟਾ ਹੋਇਆ ਇੰਡਸਟਰੀ 'ਚ ਤੇ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋਣੀ।
ਜਿਸ ਤਰ੍ਹਾਂ ਉਹ ਚਲੇ ਗਏ ਨੇ, ਬਹੁਤ ਗੱਲਾਂ ਆ ਰਹੀਆਂ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਅਵਾਰਾ ਪਸ਼ੂਆਂ ਕਰਕੇ, ਉਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਉਸ ਬਾਰੇ ਕਹਿਣਾ ਚਾਹਾਂਗੇ, ਪਰ ਜਿੱਥੇ ਰੱਬ ਦੀ ਮਰਜ਼ੀ ਹੋਵੇ ਉੱਥੇ ਆਪਾਂ ਕੀ ਕਰ ਸਕਦੇ ਹਾਂ। ਉਹਨਾਂ ਦੀ ਮਰਜ਼ੀ ਹੀ ਤੇ ਬਸ।
ਉਹਨਾਂ ਦੇ ਪਿਤਾ ਜੀ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਇੱਕ ਬੱਚੇ ਨੂੰ ਸਕੂਲੋਂ ਛੁੱਟੀ ਕਰਾ ਕੇ ਇੱਥੇ ਲੈ ਕੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੀਤਲ ਸਿੰਘ ਹੈ ਜੀ।
ਸ਼ੀਤਲ ਸਿੰਘ ਜੀ, ਬੱਚੇ ਨੂੰ ਸਕੂਲੋਂ ਛੁੱਟੀ ਕਰਾ ਕੇ ਲੈ ਕੇ ਆਏ ਹੋ?
ਹਾਂਜੀ, ਹਾਂਜੀ ਸਰ।
ਕੀ ਮਨ ਚ ਸੀ ਆ ਬੱਚੇ ਦੇ?
ਸਰ, ਬੱਚਾ ਕਹਿੰਦਾ ਸੀਗਾ ਮੈਂ ਜਾਣੀ ਕਿ ਸਕੈਚ ਬਣਾ ਕੇ ਸ਼ਰਧਾਂਜਲੀ ਦੇਣੀ ਆ ਭਾਜੀ ਉਹਨਾਂ ਨੂੰ, ਤੇ ਕਿਉਂਕਿ ਉਹ ਜਿਸ ਦਿਨ ਪਤਾ ਲੱਗਾ ਸੀ ਸਾਨੂੰ, ਉਸ ਦਿਨ ਦੇ ਜਾਣੀ ਕਿ ਘਰ ਦੇ ਵੀ ਸਾਡੇ ਜਾਣੀ ਕਿ ਬਹੁਤ ਅਫਸੋਸ ਵਿੱਚ ਸੀਗੇ ਕਿ ਸਾਨੂੰ ਯਕੀਨ ਨਹੀਂ ਆ ਰਿਹਾ ਵੀ ਜਾਣੀ ਕਿ ਹੋਇਆ ਕੀ ਆ ਕੋਈ, ਸਰ ਪਤਾ ਹੀ ਨਹੀਂ ਲੱਗਦਾ। ਇੱਕਦਮ ਜਾਣੀ ਕਿ ਹੋਣ ਦੇ ਕਾਰਨ ਯਕੀਨ ਹੀ ਨਹੀਂ ਹੋ ਰਿਹਾ, ਹਜੇ ਤੱਕ ਨਹੀਂ ਯਕੀਨ ਹੋ ਰਿਹਾ ਵੀ ਜਾਣੀ ਕਿ ਪ੍ਰੋਬਲਮ ਕੀ ਆਈ ਹੈ।
ਅੱਛਾ ਜੀ।
ਹਾਂਜੀ।
ਤੇ ਜਦੋਂ ਬੱਚਾ ਬਣਾ ਰਿਹਾ ਸੀ, ਕਿਸ ਤਰ੍ਹਾਂ ਬੱਚੇ ਦੇ ਮਨ ਦੇ ਵਿੱਚ ਸੀਗਾ?
ਸਰ, ਇਹ ਬੱਚਾ ਕਹਿ ਰਿਹਾ ਸੀ ਮੈਂ ਸ਼ਰਧਾਂਜਲੀ ਦੇਣੀ ਆ ਉਹਨਾਂ ਦੇ ਘਰਦਿਆਂ ਨੂੰ। ਮੈਂ ਕਿਹਾ ਬੇਟਾ ਦੇਖ ਲਓ, ਤੁਸੀਂ ਬਣਾ ਲਓ।
ਪਰ Rajveer Javanda ਬੜੀ ਛੋਟੀ ਉਮਰ ਦੇ ਵਿੱਚ ਚਲੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਜ਼ਿਆਦਾ ਘਾਟਾ ਪਿਆ ਵਾ ਫਿਰ ਅੰਤਰਰਾਸ਼ਟਰੀ ਪੰਜਾਬੀ ਨੂੰ ਵੀ ਤੇ ਸਰ ਪੰਜਾਬੀ ਮਾਂ ਬੋਲੀ ਨੂੰ, ਕਿਉਂਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਕਲਾਕਾਰ ਮੇਨ ਮੇਨ ਪੰਜਾਬੀ ਮਾਂ ਬੋਲੀ ਦੇ ਬਹੁਤ ਜ਼ਿਆਦਾ ਜਾਣੀ ਕਿ ਇਸ ਤਰ੍ਹਾਂ ਹੋ ਰਹੇ ਆ। ਤੇ ਪਹਿਲਾਂ ਦੇਖੋ ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ, ਦੀਪ ਸਿੱਧੂ, ਠੀਕ ਨਹੀਂ, ਫਿਰ ਆਪਣਾ ਘੁੰਮਣ ਭਾਜੀ ਤੇ ਜਵਿੰਦਾ ਭਾਜੀ। ਦੇਖੋ, ਜਿਹੜੇ ਪੰਜਾਬੀ ਮਾਂ ਬੋਲੀ ਨਾਲ ਸੰਬੰਧ ਜ਼ਿਆਦਾ ਰੱਖਦੇ ਆ ਸਰ, ਉਹ ਹੀ ਜਾ ਰਹੇ ਆ, ਪਤਾ ਨਹੀਂ ਕਿਉਂ।
ਅੱਛਾ, ਚਲੋ, ਇਹ ਬੱਚੇ ਨੇ ਕਦੀ ਇਸ ਤੋਂ ਇਲਾਵਾ ਹੋਰ ਵੀ ਬਣਾਏ ਸਕੈਚ ਕਿ?
ਹਾਂਜੀ ਸਰ, ਬਹੁਤ ਬਣਾਏ ਸਰ।
ਅੱਛਾ ਜੀ, ਇਹਨੂੰ ਸ਼ੌਂਕ ਹੈ, ਤੁਹਾਨੂੰ ਵੀ ਹੈਗਾ?
ਨਹੀਂ ਸਰ, ਇਹਨਾਂ ਨੂੰ ਸ਼ੌਕ ਹੈ, ਮੇਰਾ ਤਾਂ ਵੈਲਡਿੰਗ ਦਾ ਹੀ ਕੰਮ ਕਰਦਾ, ਮੇਰੀ ਵੈਲਡਿੰਗ ਦੀ ਸ਼ਾਪ ਆ।
ਅੱਛਾ ਜੀ। ਹਾਂਜੀ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਬਣਾ ਚੁੱਕੇ ਹੋ?
ਸਰ, ਸਿੱਧੂ ਮੂਸੇ ਵਾਲੇ ਦੇ, CM ਸਾਹਿਬ ਨੂੰ ਮਿਲੇ ਆ, CM ਸਾਹਿਬ ਦੇ ਬਣਾਏ ਸੀਗੇ, ਤੇ ਗੁਰਦਾਸ ਮਾਨ ਸਰ, ਕੰਵਰ ਗਰੇਵਾਲ, ਕਲੇਰ ਕੰਠ ਤੇ ਖੱਲੀ ਸਰ ਤੇ ਪ੍ਰੇਮ ਚੋਪੜਾ ਹੁਣੀ, ਗੁਲਸ਼ਨ ਗਰੋਵਰ ਸਰ, ਮਹਿਮਾ ਚੌਧਰੀ, ਉਪਾਸਨਾ ਸਰ, ਇਹਨਾਂ ਦੇ ਕਾਫੀ ਬਣਾਏ ਸੀਗੇ, ਰਾਜਪਾਲ ਯਾਦਵ ਵੀ।
ਜੀ ਭਾਜੀ, ਇੱਕ ਛੋਟਾ ਜਿਹਾ ਬੱਚਾ ਦੇਖੋ, ਇੱਕ ਸ਼ਰਧਾਂਜਲੀ ਦੇਣ ਆਇਆ, ਆਰਟਿਸਟ ਹੈ, ਛੋਟਾ ਜਿਹਾ ਬੱਚਾ, ਸਕੂਲੋਂ ਛੁੱਟੀ ਵੀ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਇਹ ਵੀਰ ਜਵੰਦਾ ਸਾਰੇ ਲਈ ਉਹ ਬਹੁਤ ਵਧੀਆ ਇਨਸਾਨ ਸੀ। ਇਹ ਤਾਂ ਸਾਰੇ ਪੰਜਾਬ ਦੇ ਕੀ, ਜਿੰਨੀ ਵੀ ਦੁਨੀਆ ਵੱਸਦੀ ਆ, ਸਾਰਿਆਂ ਤੇ ਦੁੱਖ ਦੀ ਘੜੀ, ਅੱਜ ਬਹੁਤ ਦੁੱਖ ਆ। ਸਾਡਾ ਵੀ ਫਰੈਂਡ ਸੀ, ਅਸੀਂ ਆਏ ਆ ਘੁਬਾੜੇ ਪਿੰਡੋਂ, ਲੁਧਿਆਣੇ ਤੋਂ ਪਰੋਂ। ਅਸੀਂ ਵੀ ਵੀਰ ਦੇ ਦਰਸ਼ਨ ਕਰ ਸਕਦੇ ਹਾਂ ਹੁਣ ਤਾਂ। ਸਾਡਾ ਪਿਆਰ ਬਹੁਤ ਸੀ ਉਹਦੇ ਨਾਲ, ਵੀਰੇ ਨਾਲ। ਬਹੁਤ ਵਧੀਆ ਬੰਦਾ ਸੀ, ਮਿਲਣਸਾਰ ਬੰਦਾ ਸੀ। ਉਹਦੇ ਗੀਤ ਸੀ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ। ਐ ਨਹੀਂ ਸੀ ਕੋਈ ਗੀਤ, ਜਿਹੜਾ ਗੀਤ ਆ ਉਹਦਾ ਅਰਥ ਹੁੰਦਾ ਸੀ। ਪਰ ਸਾਨੂੰ ਨਾ ਸਹਿਣ ਵਾਲਾ ਘਾਟਾ, ਇਹ ਸਹਿ ਨਹੀਂ ਹੁੰਦਾ ਸਾਤੋਂ ਘਾਟਾ। ਬਹੁਤ ਮਾੜੀ ਗੱਲ ਹੋਈ ਆ ਇਹ। ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ, ਸਾਨੂੰ ਜਿਹੜੇ ਦੋਸਤ ਆ ਉਹਨਾਂ ਨੂੰ ਬਹੁਤ ਘਾਟਾ ਸਹਿ ਨਹੀਂ ਹੁੰਦਾ। ਮਹਾਰਾਜ ਗੁਰੂ ਰਾਮਦਾਸ ਪਿਤਾ ਜੀ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਉਹ ਆਪਣੇ ਚਰਨਾਂ 'ਚ ਉਹਨੂੰ ਨਿਵਾਸ ਬਖਸ਼ੇ।
ਬਹੁਤ ਮਿਹਰਬਾਨੀ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਗਰਾਉਂ ਦੇ ਪਿੰਡ ਪੋਨਾ ਦੀਆਂ, ਜਿੱਥੇ ਇੱਕ ਬੱਚਾ Rajveer Javanda ਦਾ ਸਕੈਚ ਬਣਾ ਕੇ ਆਇਆ ਤੇ ਉਸ ਦਾ ਇਹੀ ਕਹਿਣਾ ਹੈ ਕਿ ਉਹ ਇੱਕ ਸੱਚੀ ਸ਼ਰਧਾਂਜਲੀ ਉਹਨਾਂ ਨੂੰ ਦੇਣਾ ਚਾਹੁੰਦੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਗਰਾਉਂ।